ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮਹਿੰਮ ਯੁੱਧ ਨਸ਼ਾ ਅਬਰਧ ਦੇ ਤਹਿਤ ਸ਼ਰੀ ਸਹਿਲ ਕਾਸਮ ਮੀਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਅਤੇ ਐਸਪੀ ਡੀ ਸਾਹਿਬ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਸ ਮਹਿੰਮ ਦੇ ਤਹਿਤ ਕਾਰਵਾਈ ਕਰਦਿਆਂ ਇੰਸਪੈਕਟਰ ਕਿਰਨਦੀਪ ਸਿੰਘ ਐਸਐਚਓ ਥਾਣਾ ਖਤਗੜ ਚੂੜੀਆਂ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਆਧਾਰ ਤੇ ਆਪਰੇਸ਼ਨ ਚਲਾਇਆ ਸੀ ਇਸ آپریشن ਦੇ ਤਹਿਤ ਦੋ ਵਿਅਕਤੀ ਅੰਗਰੇਜ਼ ਸਿੰਘ ਅਤੇ ਪ੍ਰਭਦੀਪ ਸਿੰਘ ਜੋ ਸੰਤੂਮਨਗਲ ਪਿੰਡ थाना ਝੰਡੇਰ ਦੇ ਰਹਿਣ ਵਾਲੇ ਹਨ ਇਹਨਾਂ ਨੂੰ ਲਾਕਾਬੰਦੀ ਕਰਕੇ ਰੋਕ ਕੇ ਇਹਨਾਂ ਦੀ ਤਲਾਸ਼ੀ ਲਈ ਤੇ ਇਹਨਾਂ ਪਾਸੋਂ 1 ਕਿਲੋ ਅਫੀਮ ਬਰਾਮਦ ਹੋਈ ਅਤੇ ਨਾਲ ਦੀ ਨਾਲ ਡਰਗਮਨੀ ਵੀ ਜਿਹੜੀ ਆ ਮਿਲੀ ਹੈ ਇਸ ਪਰ ਮਕਦਮਾ ਅੰਡਰ ਸੈਕਸ਼ਨ 18 27 ए 685 ਐਨਡੀਪੀਐਸ ਐਕਟ ਖਤੇਗੜ ਟੂਰੀਆਂ ਥਾਣਾ ਵਿੱਚ ਦਰਜ ਰਿਸਟਰ ਕਰਕੇ ਇਹਨਾਂ ਪਾਸੋਂ ਡੁਕਾਈ ਨਾਲ ਜਿਹੜੀ ਪੁਸ਼ਪੜਤਾਲ ਕੀਤੀ ਗਈ ਔਰ ਪੁਸ਼ੀਸ਼ ਦੌਰਾਨ ਇਹਨਾਂ ਨੇ ਇਹ ਦੱਸਿਆ ਕਿ ਕਾਫੀ ਅਰਸੇ ਤੋਂ ਵਾਕੇ ਇਹ ਨਸ਼ੀਲਾ ਪਦਾਰਥ ਅਫੀਮ ਇਸ ਇਲਾਕੇ ਵਿੱਚ ਲੋਕਾਂ ਨੂੰ ਵੇਚ ਰਹੇ ਸੀ ਤੇ ਕੱਲ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਾਇਆ ਗਿਆ ਅੱਜ ਔਰ ਇਹਨਾਂ ਦਾ ਰਿਮਾਰਡ ਹਾਸਲ ਕਰਕੇ ਇਹਨਾਂ ਤੋਂ ਹੋਰ ਪ੍ਰਸ਼ਸ਼ਿਅ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਬੈਕਵੈਰਡ ਔਰ ਫੋਰਵਰਡ ਲਿੰਕ ਕਿਸ ਕੀ ਨੇ ਕਿ ਕਿੱਥੋਂ ਨਸ਼ਾ ਲਿਆਉਂਦੇ ਸੀ ਔਰ ਅੱਗੇ ਕਿੱਥੇ ਹੋਰ ਸਪਲਾਈ ਕਰਦੇ ਸੀ ਤੇ ਉਸ ਦੇ ਅਨਸਾਰ ਜਿਹੜੀ ਹੈ ਅਗਲੀ ਤਰਤੀਸ਼ ਦੇ ਵਿੱਚ ਜਿਹੜੀ ਹੈ ਸਾਰੀ ਇਹਨਾਂ ਨੂੰ ਵਿਚਾਰਿਆ ਜਾਊਗਾ ਤੇ ਇਸ ਮਹਿਮ ਨੂੰ ਜਿਹੜਾ ਅਸੀਂ ਅੱਗੇ ਵੀ ਚਾਲੂ ਰੱਖਾਂਗੇ ਤੇ ਇਹ ਜਿਹੜੇ ਬੈਡ ਐਲੀਮੈਂਟ ਨੇ ਡਰਗ ਪੈਡਲਰਸ ਤੇ ਆ ਗਏ ਨੇ ਸਮਗਲਰ ਨੇ ਇਹਨਾਂ ਦੇ ਖਿਲਾਫ ਇਵੇਂ ਜਿਹੜੀ ਕਾਰਵਾਈ ਚੱਲੂ ਰਹੇਗੀ ਤਾਂ ਡਰਗ ਬੰਦੀ ਨਹੀਂ ਜੰਮਾ ਡਰਗਮਨੀ ਫਿਲਹਾਲ ਸਾਨੂੰ 2000 ਰੁਪਏ ਬਰਾਮਦ ਹੋਈ ਹੈ ਮੌਕੇ ਤੋਂ ਫਿਲਹਾਲ ਪੁਛਗਛ ਕਰ ਰਹੇ ਆ ਜੋ ਵੀ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਹੋਏਗੀ ਔਰ ਇਸ ਵਿੱਚ ਜੋ ਵੀ ਆਏਗਾ ਤੁਹਾਨੂੰ ਬਾਅਦ ਦੇ ਵਿੱਚ ਦੱਸਤਾ ਜਾਊਗਾ ਸਰ ਇਹ ਦੋ ਜਣੇ ਤਾਂ ਇਸ ਤੋਂ ਵੱਧ ਗਏ ਹੋ ਗਏ ਆ ਦੇਖੋ ਅਜੇ ਬਹੁਤ ਇਨੀਸ਼ੀਅਲ ਸਟੇਜ ਹੈਗੀ ਹੈ ਸਾਡੀ ਅਸੀਂ ਰਿਮਾਂਡ ਹਾਸਲ ਕਰ ਲਿਆ ਮੰਨਸੋ ਬਾਂਜੋਗ ਦਸਾ ਤੋਂ ਤੇ ਇਹਦੇ ਵਿੱਚ ਹੋਰ ਵੀ ਜਿਹੜੀ ਆ ਬਰਾਮਦਗੀ ਹੋਣ ਦੀ ਜਿਹੜੀ ਆ ਪੂਰੀ ਸਾਨੂੰ ਆ ਸਕਦੀ ਹੈ ਸ਼ਰੀ ਖਿੱਤਰ ਸਰ ਬਹੁਤ ਜ਼ਿਆਦਾ ਧੰਨਵਾਦ ਕਰ ਗਿਆ ਕਿ ਕਹਿਣਾ ਹੈ ਦੇਖੋ ਸਾਡੇ ਵੱਲੋਂ ਇਹ ਜਦੋਂ ਦੀ ਪੰਜਾਬ ਸਰਕਾਰ ਵੱਲੋਂ ਡੀਜੀਪੀ ਸਾਹਿਬ ਵੱਲੋਂ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਇਹ ਯੋਧ ਨਸ਼ਿਆਂ ਵਿਰੁੱਧ ਇਸ ਤਹਿਤ ਅਸੀਂ ਕਾਰਵਾਈ ਕਰਦੇ ਪਏ ਹਾਂ ਔਰ ਅਸੀਂ ਸਾਰੇ ਜੋ ਬੇਲਡ ਆਊਟ ਐਨਡੀਪੀਐਸ ਐਕਟ ਦੇ ਮੁਜਰਮ ਨੇ ਉਹਨਾਂ ਨੂੰ ਡੇਲੀ ਬੇਸ ਤੇ ਅਸੀਂ ਰੇਡ ਕਰਕੇ ਚੈੱਕ ਕਰ ਰਹੇ ਹਾਂ ਔਰ ਰੋਜ਼ ਜਿਹੜੇ ਵਕ ਵਕ ਜਿਹੜੇ ਮੁਕਦਮੇ ਜਿਹੜੇ ਦਰਜ ਹੋ ਰਹੇ ਨੇ ਸਾਡਾ ਡਿਪਾਰਟਮੈਂਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਇਹ ਐਸਐਜੀ ਮਹਿਮ ਨੂੰ ਪੂਰੀ ਤਰ੍ਹਾਂ ਕਾਮਯਾਬ ਕਰਾਂਗੇ ਔਰ ਇਹਨੂੰ ਨਸ਼ੇ ਤੋਂ ਜਿਹੜਾ ਜਿਹੜੀ ਨਸ਼ੇ ਦੀ ਡਰਗ ਸਪਲਾਈ ਹੈਗੀ ਆ ਦੀ ਨੱਕ ਤੋੜ ਕੇ ਇਹਨੂੰ ਖਤਮ ਕਰਾਂਗੇ ਸਰ ਕਿੰਨੀ ਚਿਰ ਤੋਂ ਇਹ ਕੰਮ ਕਰ ਰਹੇ ਆਂ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਫਿਲਹਾਲ ਅਰਲੀ ਸਟੇਜ ਆ ਕਿ ਆ ਅਸੀਂ ਰਾਤ ਦੇ ਤੇ ਬਰਚਾ ਦਰਜ ਕੀਤਾ ਸਵੇਰੇ ਅਸੀਂ ਮਾਨ ਜੋ ਜਾਸਾਤ ਉਹ ਰਿਮਾਂਡ ਲਿਆ ਹੁਣ ਅਸੀਂ ਦੁਬਾਰਾ ਪੁਛਗਿਸਤ ਇਹਨਾਂ ਦੀ ਸ਼ੁਰੂ ਕਰਦੀਆਂ ਪੁਛਗਿਸਤ ਦੇ ਵਿੱਚ ਜੋ ਕਲਾਸੇ ਹੋਣਗੇ ਤੁਹਾਨੂੰ ਦੱਸ ਦਿਆਂਗੇ ਠੀਕ ਠੀਕ ਆ ਨਾਕਾ ਪਾਇਆ ਚੁਰਾਈ ਹੋਈ ਹੈਗੀ ਉਹ ਐ ਰਮਦਾਸ ਰੋਡ ਤੇ ਸੀ 30 ਪੁਆਇੰਟ ਹਾਂ ਇੱਕ ਮੋਟਰਸਾਈਕਲ ਹੈ ਮੋਟਰਸਾਈਕਲ ਦਿੱਤੀ ਸੀ ਸਰ ਇੱਥੇ ਕੋਈ ਹੋਰ ਨਹੀਂ ਪੱਟਿਆ ਗਿਆ ਫਿਲਹਾਲ ਇਹ ਥਾਣਾ ਚੰਲੇੜ ਦੇ ਰਹਿਣ ਵਾਲੇ ਆ ਅਸੀਂ ਉਹਨਾਂ ਨੂੰ ਇਨਫਰਮੇਟ ਕਰਤਾ ਜੋ ਰਿਪੋਰਟ ਆ ਗਈ ਉਹ ਤੁਹਾਨੂੰ ਦੱਸਤੀ ਜਾਊਗੀ ਠੀਕ